शहीदों की चिताओं पर लगेंगे हर बरस मेले, वतन पे मिटने वालों का बाकी यही निशान होगा। ਜਿਹੜੇ ਕੌਮ ਲਈ ਸ਼ਹੀਦ ਹੋ ਜਾਇਆ ਕਰਦੇ ਨੇ ਤੇ ਸ਼ਹੀਦੀ ਦਾ ਪ੍ਰਤੀਕਰਮ ਕੀ ਨਿਕਲਦਾ ਆ, ਤੁਹਾਡੇ ਸਾਹਮਣੇ ਉਹ ਸਿੱਟਾ ਹੈ। ਜਿਹੜੇ ਕਿਸੇ ਲਈ ਕੁਰਬਾਨ ਹੁੰਦੇ ਨੇ, ਆਪਣੇ ਲਈ ਤੇ ਹਰ ਕੋਈ ਮਰਦਾ, ਸਵਾਲ ਤਾਂ ਹੈ ਔਰ ਸਵਾਦ ਵੀ ਤਾਂ ਹੈ ਜੇ ਦੂਸਰੇ ਲਈ ਕੋਈ ਮਰੇ, ਦੂਸਰੇ ਲਈ ਕੋਈ ਕੁਰਬਾਨੀ ਕਰੇ। ਜੇ ਕੋਈ ਆਪਣੇ ਨਿੱਜੀ ਹੱਕ ਖਾਤਰ ਮਰ ਗਿਆ, ਠੀਕ ਹੈ, ਪਰ ਜੇ ਕੋਈ ਧਰਮ ਦੀ ਖਾਤਰ ਮਰ ਗਿਆ, ਉਸ ਦੇ ਨਾਲੋਂ ਅਗਾਂਹ ਹੈ। ਫਿਰ ਉਹਦੀ ਯਾਦ ਵਿੱਚ ਹਰ ਸਾਲਾਨਾ ਜੋੜ ਮੇਲੇ ਮਨਾਏ ਜਾਂਦੇ ਨੇ। ਸ਼ਹੀਦਾਂ ਦੀ ਇਹ ਬਸਤੀ ਨਾ ਬਣਦੀ ਏ ਸਸਤੀ, ਇਹ ਬਣਦੀ ਏ ਤਾਈਓਂ ਮਿਟਾਈਏ ਜੇ ਹਸਤੀ। ਹਸਤੀ ਨੂੰ ਮਿਲਦਾ ਏ ਰੁਤਬਾ ਨਿਰਾਲਾ, ਰੁਤਬੇ ਦੇ ਅੰਦਰ ਗੈਰਤ ਦੀ ਮਾਲਾ, ਮਾਲਾ ਦੇ ਮਣਕੇ ਹੁੰਦੇ ਨਹੀਂ ਬਾਜ਼ਾਰੀ, ਖਰੀਦਦਾ ਇਹਨੂੰ ਕੋਈ ਵਿਰਲਾ ਵਪਾਰੀ, ਵਪਾਰੀ ਵੀ ਉਹ ਜੋ ਬਚਨਾਂ ਦਾ ਪੱਕਾ, ਜੋ ਮਰਦ ਦਾ ਬੱਚਾ, ਬਾਬਾ ਦੀਪ ਸਿੰਘ ਵਰਗਾ ਕੋਈ ਯੋਧਾ ਸੱਚਾ। ਇਹ ਮਹਾਨ ਯੋਧੇ ਭਾਈ ਤਾਰੂ ਸਿੰਘ ਜੀ, ਡਾਕਟਰ ਕਹਿੰਦਾ ਹੈ, ਮੈਡੀਕਲ ਸਾਇੰਸ ਇਸ ਗੱਲ ਨੂੰ ਐਕਸੈਪਟ ਕਰਦੀ ਹੈ ਕਿ ਬੰਦੇ ਦੇ ਤਾਲੂ ਵਿੱਚ ਸੱਟ ਲੱਗ ਜਾਵੇ, ਉਹਦੀ 24 ਘੰਟੇ ਨਹੀਂ ਤਾਂ 72 ਘੰਟਿਆਂ ਵਿੱਚ ਉਹਦੀ ਮੌਤ ਯਕੀਨਨ ਹੈ ਵੀ ਮਰ ਜਾਵੇਗਾ। ਕੈਸੀ ਕਿਰਪਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, 22 ਦਿਨ ਖੋਪਰ ਲੱਥਾ ਰਿਹਾ, ਮਰਦ ਉਸੇ ਤਰ੍ਹਾਂ ਜਿਉਂਦਾ ਰਿਹਾ। ਜੁੱਤੀ ਦੇ ਅੱਗੇ ਲਾ ਕੇ ਖੜਿਆ ਜ਼ਕਰੀਏ ਨੇ। ਇਹ ਕਿਰਪਾ ਨਹੀਂ ਤੇ ਕੀ ਹੈ? ਅੱਜ ਉਸ ਮਹਾਨ ਯੋਧੇ ਦੇ 300 ਸਾਲਾ ਸ਼ਤਾਬਦੀ ਜਨਮ ਪੁਰਬ, ਜਨਮ ਦਿਹਾੜੇ ਨੂੰ ਜੁੜ ਬੈਠੇ ਹੋ। ਨਗਰ ਪੂਹਲੇ ਦੀ ਸਮੁੱਚੀ ਸੰਗਤ, ਇਲਾਕਾ ਸਾਧ ਸੰਗਤ ਨਿਵਾਸੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਦਮ ਸਹਿਯੋਗ ਸਦਕਾ ਇਹ ਅੱਜ ਦਾ ਉਪਰਾਲਾ ਕੀਤਾ ਗਿਆ। ਆਓ, ਮੈਨੂੰ ਪ੍ਰਚਾਰਕ ਸਾਹਿਬਾਨਾਂ ਨੇ ਹੁਕਮ ਕੀਤਾ ਵੀ ਜਿੰਨਾ ਚਿਰ ਸੰਗਤ ਟਿਕੀ, ਮੇਰਾ ਭਾਵ ਹੈ ਮੇਰੇ ਕੋਲ 25 ਕੁ ਮਿੰਟ ਨੇ, ਮੈਂ ਉਹਦੇ ਵਿੱਚ ਕੇਵਲ ਇੱਕੋ ਵਾਰ ਕਰਨੀ, ਹੋ ਸਕਿਆ ਤੇ 1-2 ਮਿੰਟ ਛੱਡ ਦੇਣੇ ਨੇ। ਇੱਕ ਹੀ ਵਾਰ ਤੁਹਾਡੇ ਨਾਲ ਸਾਂਝੀ ਕਰਨੀ, ਜ਼ਿਆਦਾ ਨਹੀਂ। ਸਵੇਰ ਦੇ ਤੁਸੀਂ ਬੈਠੇ ਹੋ, ਕੱਲ੍ਹ ਰਾਤਰੀ ਦੇ ਦੀਵਾਨ ਵੀ ਸਜੇ ਨੇ। ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਯਾਦ ਰੱਖਣਾ, ਜਦੋਂ ਅਸੀਂ ਫਤਿਹ ਦੀ ਸਾਂਝ ਪਾਉਂਦੇ, ਇਹਦੇ ਵਿੱਚ ਵਾਹਿਗੁਰੂ ਦਾ ਸਿਮਰਨ ਆਉਂਦਾ ਏ। ਜੋ ਵਾਹਿਗੁਰੂ ਸ਼ਬਦ ਹੈ ਨਾ, ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 13 ਵਾਰ ਆਇਆ। ਜਿਵੇਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ 522 ਵਾਰ ਆਇਆ, ਅੱਲਾ ਸ਼ਬਦ 46 ਵਾਰ, ਅੰਤਰਜਾਮੀ ਸ਼ਬਦ 60 ਵਾਰ, ਸਤਨਾਮ ਸ਼ਬਦ 59 ਵਾਰ, ਹਰ ਸ਼ਬਦ 8344 ਵਾਰ, ਕਰਤਾ ਸ਼ਬਦ 228 ਵਾਰ, ਕ੍ਰਿਸ਼ਨ ਸ਼ਬਦ 22 ਵਾਰ, ਗੋਪਾਲ ਸ਼ਬਦ 491 ਵਾਰ, ਗੋਬਿੰਦ ਸ਼ਬਦ 475 ਵਾਰ, ਜਗਦੀਸ਼ ਸ਼ਬਦ 60 ਵਾਰ, ਠਾਕੁਰ ਸ਼ਬਦ 216 ਵਾਰ, ਦਾਤਾ ਸ਼ਬਦ 151 ਵਾਰ, ਨਾਰਾਇਣ ਸ਼ਬਦ 89 ਵਾਰ, ਨਿਰੰਕਾਰ ਸ਼ਬਦ 29 ਵਾਰ, ਕਰਤਾਰ ਸ਼ਬਦ 220 ਵਾਰ, ਮੂਲ ਮੰਤਰ 33 ਵਾਰ, ਪ੍ਰਭੂ ਸ਼ਬਦ 13 1371 ਵਾਰ, ਪਰਮਾਤਮਾ ਸ਼ਬਦ 321 ਵਾਰ, ਪਰਮੇਸ਼ਵਰ ਸ਼ਬਦ 139 ਵਾਰ, ਰਾਮ ਸ਼ਬਦ 2533 ਵਾਰ, ਭਗਵਾਨ ਸ਼ਬਦ 30 ਵਾਰ, ਇਸੇ ਤਰ੍ਹਾਂ ਵਾਹਿਗੁਰੂ ਸ਼ਬਦ 13 ਵਾਰ ਤੇ ਵਾਹਿਗੁਰੂ ਸ਼ਬਦ ਤਿੰਨ ਵਾਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਇਆ। ਯਾਦ ਰੱਖਣਾ, ਫਤਿਹ ਅਸੀਂ ਸਾਰੇ ਬੁਲਾਉਂਦੇ ਆਂ, ਪਰ ਕਿਸੇ ਅੰਗਰੇਜ਼ ਰਾਈਟਰ ਨੇ ਲਿਖਿਆ ਏ, ਉਹ ਕਹਿੰਦਾ ਫਤਿਹ ਹੈ ਕਿਸ ਦੀ? The victory that of the God, God is immortal. ਫਤਿਹ ਉਸ ਅਕਾਲ ਪੁਰਖ ਪਰਮਾਤਮਾ ਦੀ ਹੈ ਜੋ ਸਦੀਵੀ ਕਾਲ ਲਈ ਅਮਰ ਹੈ। ਆਓ ਉਸ ਪਰਮਾਤਮਾ ਦੇ ਚਰਨਾਂ 'ਚ ਸੀਸ ਝੁਕਾਈਏ, ਦੋਨੋਂ ਹੱਥ ਜੋੜੋ, ਹਮ ਜਵਾਨ ਹੋ ਕੇ ਇੱਕ ਆਵਾਜ਼ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਸੀਮਤ ਹੈ ਤੇ ਇਹਨੂੰ ਕੀਮਤੀ ਬਣਾ ਲਈਏ, ਹੁਣ ਹੀ ਲਾਭ ਹੈ, ਵਰਨਾ ਜ਼ਿੰਦਗੀ ਆਈ ਤੇ ਗਈ, ਇਹਦਾ ਕੋਈ ਭਰੋਸਾ ਨਹੀਂ। ਮੈਂ ਵਿਚਾਰਿਆ ਸਾਂ, ਗੁਰੂ ਨਾਨਕ ਦਾ ਪੰਥ ਇਹ ਕਿਹੜੇ-ਕਿਹੜੇ ਰਾਹਾਂ ਥਾਣੀ ਲੰਘਿਆ ਹੋਵੇਗਾ ਕਿ ਭਾਈ ਤਾਰੂ ਸਿੰਘ ਵਰਗੇ ਮਰਦਾਂ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਖੋਪਰ ਲੁਹਾ ਦਿੱਤੇ। ਆਖਿਰ ਇਹਦੇ ਪਿੱਛੇ ਕੋਈ ਘਾਲਣਾ ਤੇ ਵੱਡੀ ਹੋਵੇਗੀ ਨਾ। ਤੇ ਜਦੋਂ ਇਤਿਹਾਸ ਨੂੰ ਪੜ੍ਹਨ ਦਾ ਯਤਨ ਕੀਤਾ ਸਾਧ ਸੰਗਤ, ਤੇ ਨਿਗਾਹ ਗਈ ਸਿੱਖ ਧਰਮ ਦੇ ਬਾਨੀ ਜ਼ਾਹਰ ਪੀਰ ਜਗਤ ਗੁਰ ਬਾਬਾ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ। ਗੁਰੂ ਨਾਨਕ ਦੇਵ ਮਹਾਰਾਜ ਨੇ ਇੰਨੀ ਮਿਹਨਤ ਕੀਤੀ, ਸਤਿਗੁਰ ਸੱਚੇ ਪਾਤਸ਼ਾਹ ਨੇ ਚਰਨਾਂ ਦੇ ਨਾਲ ਤੁਰ ਕੇ ਪਹਿਲੀ ਉਦਾਸੀ ਦੇ ਵਿੱਚ ਲਗਭਗ 56 ਸ਼ਹਿਰਾਂ ਦਾ ਦੌਰਾ ਕੀਤਾ। ਇਤਿਹਾਸ ਵਿੱਚ ਅੱਜ ਮਿਲਦੇ ਨੇ, ਸਟੇਜ ਤੇ ਘੱਟ ਆਏ ਨੇ। ਮੈਨੂੰ ਵੱਲਾ ਜਿਹਾ ਸ਼ੌਂਕ ਹੈ ਵੀ ਜਿਹੜੀ ਚੀਜ਼ ਸਟੇਜ ਤੇ ਨਹੀਂ ਆਈ, ਉਹਨੂੰ ਸੰਗਤ ਸਾਹਮਣੇ ਲੈ ਕੇ ਆਓ। ਮੈਂ ਸਾਂਝ ਕਰਕੇ, ਥੋੜ੍ਹਾ ਜਿਹਾ ਟੱਚ ਕਰਕੇ ਤੇ ਇਤਿਹਾਸ ਦੀ ਇੱਕ ਵਾਰ ਤੁਹਾਡੇ ਸਾਹਮਣੇ ਕਹਿਣ ਲੱਗਾ ਹਾਂ। ਗੁਰੂ ਨਾਨਕ ਪਾਤਸ਼ਾਹ ਸੁਲਤਾਨਪੁਰ ਲੋਧੀ ਧਰਤੀ ਤੋਂ ਤੁਰਦੇ ਨੇ। ਸਭ ਤੋਂ ਪਹਿਲਾਂ ਪਹੁੰਚਦੇ ਨੇ ਲਾਹੌਰ, ਲਾਹੌਰ ਤੋਂ ਰਾਏ ਭੋਇ ਦੀ ਤਲਵੰਡੀ, ਰਾਏ ਭੋਇ ਦੀ ਤਲਵੰਡੀ ਤੋਂ ਸੈਦਪੁਰ, ਸੈਦਪੁਰ ਤੋਂ ਹਰਦੁਆਰ, ਹਰਦੁਆਰ ਤੋਂ ਅਲਮੋੜਾ, ਅਲਮੋੜੇ ਤੋਂ ਗੋਰਖਮੱਤਾ, ਗੋਰਖਮੱਤੇ ਤੋਂ ਅਯੁੱਧਿਆ, ਅਯੁੱਧਿਆ ਤੋਂ ਪ੍ਰਯਾਗ, ਪ੍ਰਯਾਗ ਤੋਂ ਬਨਾਰਸ, ਬਨਾਰਸ ਤੋਂ ਗਇਆ, ਗਿਆ ਤੋਂ ਗੁਹਾਟੀ, ਗੁਹਾਟੀ ਤੋਂ ਮਣੀਪੁਰ ਦੇ ਰਸਤੇ ਸਿਲਹਟ, ਸਿਲਹਟ ਤੋਂ ਢਾਕਾ, ਢਾਕਾ ਤੋਂ ਨਦੀਆਂ, ਨਦੀਆਂ ਤੋਂ ਮੇਦਨੀਪੁਰ ਬੰਗਾਲ ਵਿੱਚ, ਮੇਦਨੀਪੁਰ ਤੋਂ ਪੁਰੀ, ਪੁਰੀ ਤੋਂ ਬੇਜਵਾੜਾ, ਬੇਜਵਾੜਾ ਤੋਂ ਗੁੰਟੂਰ, ਗੁੰਟੂਰ ਤੋਂ ਕੁੜਾਪਾ, ਕੁੜਾਪਾ ਤੋਂ ਰਮੇਸ਼ਵਰ, ਰਮੇਸ਼ਵਰ ਤੋਂ ਸਿੰਗਲਾ ਦੀਪ, ਸਿੰਗਲਾ ਦੀਪ ਤੋਂ ਕੋਚੀਨ, ਕੋਚੀਨ ਤੋਂ ਪਾਲਕਾੜ, ਪਾਲਕਾੜ ਤੋਂ ਨੀਲਗਿਰੀ, ਨੀਲਗਿਰੀ ਤੋਂ ਸ਼੍ਰੀ ਰੰਗਾਪਟਮ, ਸ਼੍ਰੀ ਰੰਗਾਪਟਮ ਤੋਂ ਮਲਕ ਰਾਜਨ ਮੰਦਰ, ਮਲਕ ਰਾਜਨ ਮੰਦਰ ਤੋਂ ਪਾਂਦਰਪੁਰ, ਪਾਂਦਰਪੁਰ ਤੋਂ ਬਾਰਸੀ, ਬਾਰਸੀ ਤੋਂ ਪੂਨਾ, ਪੂਨਾ ਤੋਂ ਨਾਸਿਕ, ਨਾਸਿਕ ਤੋਂ ਔਰੰਗਾਬਾਦ, ਔਰੰਗਾਬਾਦ ਤੋਂ ਓਂਕਾਰ ਮੰਦਰ, ਓਂਕਾਰ ਮੰਦਰ ਤੋਂ ਉਜੈਨ, ਉਜੈਨ ਤੋਂ ਬੜੌਦਾ, ਬੜੌਦਾ ਤੋਂ ਭਾਵਨਗਰ, ਭਾਵਨਗਰ ਤੋਂ ਪਾਲੀਟਾਣਾ, ਪਾਲੀਟਾਣਾ ਤੋਂ ਸੋਮਨਾਥ, ਸੋਮਨਾਥ ਤੋਂ ਦਵਾਰਕਾ, ਦਵਾਰਕਾ ਤੋਂ ਓਖਾ ਬੰਦਰ, ਓਖਾ ਬੰਦਰ ਤੋਂ ਮਾਂਡਵੀ ਬੰਦਰ, ਮਾਂਡਵੀ ਬੰਦਰ ਤੋਂ ਭੁੱਜ, ਭੁੱਜ ਤੋਂ ਅੰਜਾਰ, ਅੰਜਾਰ ਤੋਂ ਬੀਸਨਗਰ, ਬੀਸਨਗਰ ਤੋਂ ਆਬੂ, ਆਬੂ ਤੋਂ ਨਾਥਦਵਾਰਾ, ਨਾਥਦਵਾਰਾ ਤੋਂ ਚਿਤੌੜ, ਚਿਤੌੜ ਤੋਂ ਅਜਮੇਰ, ਅਜਮੇਰ ਤੋਂ ਪੁਸ਼ਕਰ, ਪੁਸ਼ਕਰ ਤੋਂ ਮਥੁਰਾ, ਮਥੁਰੇ ਤੋਂ ਦਿੱਲੀ, ਦਿੱਲੀ ਤੋਂ ਪਾਣੀਪਤ, ਪਾਣੀਪਤ ਤੋਂ ਪਿਹੋਵਾ, ਪਿਹੋਵੇ ਤੋਂ ਸਰਸਾ, ਸਰਸੇ ਤੋਂ ਸੁਲਤਾਨਪੁਰ। ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਚਰਨਾਂ ਨਾਲ ਤੁਰ ਕੇ ਭੁੱਲੀ ਹੋਈ ਮਨੁੱਖਤਾ ਨੂੰ ਸੱਚ ਦੇ ਰਸਤੇ ਪਾਇਆ। ਜੇ ਪੰਥ ਆ ਗਿਆ ਦਸਮ ਪਾਤਸ਼ਾਹ ਤੱਕ, ਤੇ ਮਹਾਰਾਜ ਨੇ ਖਾਲਸਾ ਪੰਥ ਸਾਜ ਦਿੱਤਾ, ਜਿਹੜਾ ਖਾਲਸਾ ਪੰਥ 22 ਧਾਰ ਦੇ ਪਹਾੜੀ ਰਾਜਿਆਂ ਨੂੰ ਚੁਭਿਆ।
ਇਕੱਠੇ ਹੋ ਗਏ। ਬਾਦਸ਼ਾਹ ਔਰੰਗਜ਼ੇਬ ਨੂੰ ਜਾ ਕੇ ਕਹਿਣ ਲੱਗੇ, ਬਾਦਸ਼ਾਹ ਸਲਾਮਤ, ਆਪ ਦਾ ਇਕਬਾਲ ਬੁਲੰਦ ਹੋਵੇ, ਪਰ ਸਾਨੂੰ ਜਾਪਦਾ ਹੁਣ ਬਹੁਤਾ ਚਿਰ ਰਹਿਣਾ ਨਹੀਂ। ਸੱਤ ਕੱਪੜੀ ਅੱਗ ਲੱਗ ਉੱਠੀ ਔਰੰਗਜ਼ੇਬ ਨੂੰ। ਇੱਕ ਪਾਸੇ ਕਹਿੰਦੇ ਹੋ ਆਪ ਦਾ ਇਕਬਾਲ ਬੁਲੰਦ ਹੋਵੇ, ਦੂਜੇ ਪਾਸੇ ਆਖਦੇ ਹੋ ਬਹੁਤਾ ਚਿਰ ਰਹਿਣਾ ਨਹੀਂ। ਅਸੀਂ ਤੁਸੀਂ ਸਾਰਿਆਂ ਨੇ ਕਹਾਵਤ ਬੜੀ ਸੁਣੀ ਵੀ ਸੱਤ ਕੱਪੜੀ ਅੱਗ ਲੱਗ ਜਾਣਾ। ਹੋ ਸਕਦਾ ਕਦੀ ਵਿਚਾਰਿਆ ਨਾ ਹੋ ਵੀ ਸੱਤ ਕੱਪੜੇ ਕਿਹਦੇ ਕਿਹਨੂੰ ਨੇ, ਕਿਹੜੇ ਨੇ ਉਹ ਸੱਤ ਕੱਪੜੇ ਜਿਨ੍ਹਾਂ ਨੂੰ ਅੱਗ ਲੱਗ ਉੱਠਦੀ ਹੈ ਕਿਸੇ ਨੂੰ ਸੱਚ ਸੁਣ ਕੇ। ਉਹਨੇ ਸਿਆਣਿਆਂ ਤੱਤ ਕੱਢੇ, ਦੋ ਅੱਖਾਂ ਦੇ ਛੇਕ, ਦੋ ਨੱਕ ਦੇ ਛੇਕ, ਦੋ ਕੰਨਾਂ ਦੇ ਛੇਕ, ਇੱਕ ਮੂੰਹ ਦਾ ਛੇਕ। ਹੁਣ ਤੁਸੀਂ ਆਖੋਗੇ ਵੀ ਇਹਨੂੰ ਸੱਤ ਕੱਪੜੇ ਕਿਉਂ ਕਹਿੰਦੇ ਨੇ? ਕਿਸੇ ਬੰਦੇ ਦੀ ਕਿਸੇ ਨਾਲ ਲੜਾਈ ਹੋ ਜਾਵੇ ਨਾ, ਉਹਦੀਆਂ ਅੱਖਾਂ ਵੇਖਿਓ, ਗੁੱਸੇ ਵਿੱਚ ਲਾਲ ਹੋ ਜਾਂਦੀਆਂ ਨੇ, ਨਾਸਾਂ ਫਿਰ ਬੀਕਾਨੇਰੀ ਸਾਹਣ ਵਾਂਗ ਫੁਲਾ ਫੁਲਾ ਅੱਗੇ ਨੂੰ ਵਧਦਾ ਏ, ਕੰਨਾਂ ਚੋਂ ਸੇਕ ਨਿਕਲਦਾ ਏ, ਤੇ ਜ਼ੁਬਾਨ ਜਿਹੜੀ ਸੱਤਵਾਂ ਕੱਪੜਾ ਨਾ, ਇਸ ਤੇ ਖਾਲਸਾ ਜੀ ਫਿਰ ਐਸੀ ਅੱਗ ਲੱਗਦੀ ਐ, ਲੱਖਾਂ ਸਮੁੰਦਰਾਂ ਦਾ ਪਾਣੀ ਪਾ ਕੇ ਬੁਝਾਉਣ ਦਾ ਯਤਨ ਕਰੋ, ਇਹ ਅੱਗ ਬੁਝਦੀ ਨਹੀਂ। ਔਰੰਗਜ਼ੇਬ ਨੂੰ ਲੱਗ ਉੱਠੀ ਐ ਅੱਗ, ਹੋ ਗਿਆ ਕੱਪੜਿਆਂ ਤੋਂ ਬਾਹਰ, ਭੇਜ ਦਿੱਤਾ ਸੈਦ ਖਾਨ ਨੂੰ। ਅਨੰਦਪੁਰ ਦੇ ਖੁੱਲ੍ਹੇ ਵਿਹੜੇ ਵਿੱਚ ਆ ਗਿਆ ਸੈਦ ਖਾਨ। ਭਾਈ ਦਇਆ ਸਿੰਘ ਆਖਿਆ, ਸਤਿਗੁਰੂ, ਸੈਦ ਖਾਨ ਆ ਗਿਆ, ਮੈਦਾਨੇ ਜੰਗ ਕਿਸ ਨੂੰ ਭੇਜਿਆ ਜਾਵੇ? ਤੁਹਾਡਾ ਦਰਬਾਰ ਸਜਿਆ ਏ। ਦਰਬਾਰ 'ਚ ਬੈਠੇ ਸਨ 52 ਕਵੀ। ਕਵੀ ਉਦੇ ਰਾਏ ਜੀ, ਅੱਲੂ ਜੀ, ਆਸਾ ਸਿੰਘ ਜੀ, ਆਲਮ ਜੀ, ਅਲੀ ਹੁਸੈਨ ਜੀ, ਅੰਮ੍ਰਿਤ ਰਾਏ ਜੀ, ਅਣੀ ਰਾਏ ਜੀ, ਈਸ਼ਰ ਜੀ, ਸੁੱਖਾ ਸਿੰਘ ਜੀ, ਸੁਖਦੇਵ ਜੀ, ਸੁੱਖੂ ਜੀ, ਸੁਖੀਆ ਜੀ, ਸੁਦਾਮਾ ਜੀ, ਸੈਣਾ ਜੀ, ਸੁੰਦਰ ਜੀ, ਸ਼ਾਮ ਜੀ, ਸੋਹਣ ਜੀ, ਹੀਰ ਟੈਕਨ ਜੀ, ਹੰਸਰਾਮ ਜੀ, ਕਲਊਆ ਜੀ, ਕਵਰੇਜ ਜੀ, ਖੁਣੀਆਂ ਗੁਣੀਆਂ ਜੀ, ਖਾਨ ਚੰਦ ਜੀ, ਗੁਰਦਾਸ ਜੀ, ਚੰਦਨ ਜੀ, ਚੰਦਾ ਜੀ, ਧਰਮ ਸਿੰਘ ਜੀ, ਧਿਆਨ ਸਿੰਘ ਜੀ, ਨਾਨੂ ਜੀ, ਨਿਚਲਦਾਸ ਜੀ, ਨਿਹਾਲ ਚੰਦ ਜੀ, ਨੰਦ ਲਾਲ ਜੀ, ਨੰਦ ਸਿੰਘ ਜੀ, ਪਿੰਡੀ ਲਾਲ ਜੀ, ਬਲੋ ਬੱਲੂ ਜੀ, ਬਿਧੀ ਚੰਦ ਜੀ, ਬਿਰਖਾ ਜੀ, ਬ੍ਰਿਜ ਲਾਲ ਜੀ, ਮਦਨ ਗਿਰ ਜੀ, ਮਧੂ ਜੀ, ਮਾਨ ਚੰਦ ਜੀ, ਮਾਨਦਾਸ ਜੀ, ਮਾਲਾ ਸਿੰਘ ਜੀ, ਮੰਗਲ ਜੀ, ਰਾਵਲ ਜੀ, ਰੋਸ਼ਨ ਸਿੰਘ ਤੇ ਰਾਮ ਚੰਦ ਜੀ। ਮਹਾਰਾਜ, ਤੁਹਾਡੇ ਕਵੀ ਵੀ ਬੈਠੇ ਨੇ ਤੇ ਤੁਹਾਡੇ ਆ ਸੂਰਮੇ ਵੀ ਬੈਠੇ ਮੈਦਾਨੇ ਜੰਗ ਲੜਨ ਵਾਲੇ, ਚੌਵੇਂ ਸਾਹਿਬਜ਼ਾਦੇ, ਨਾਲ ਜਿਹੜੇ ਸੂਰਮੇ ਸਜੇ ਨਾਮਵਰ ਜਿਨ੍ਹਾਂ ਦਾ ਇਤਿਹਾਸ ਵਿੱਚ ਆਉਂਦਾ ਏ, ਭਾਈ ਸੰਗਤ ਸਿੰਘ, ਜੀਵਨ ਸਿੰਘ, ਉਦੇ ਸਿੰਘ, ਅਣਖ ਸਿੰਘ, ਅਜਬ ਸਿੰਘ, ਅਜੈਬ ਸਿੰਘ, ਅਮੋਲਕ ਸਿੰਘ, ਆਲਮ ਸਿੰਘ, ਈਸ਼ਰ ਸਿੰਘ, ਸੁੱਖਾ ਸਿੰਘ, ਸਾਹਿਬ ਸਿੰਘ, ਸੰਤ ਸਿੰਘ, ਸੰਗਤ ਸਿੰਘ, ਸ਼ੇਰ ਸਿੰਘ, ਸ਼ਾਮ ਸਿੰਘ, ਹਿੰਮਤ ਸਿੰਘ, ਹੁਕਮ ਸਿੰਘ, ਕਾਠਾ ਸਿੰਘ, ਕੇਸਰਾ ਸਿੰਘ, ਕੀਰਤੀ ਸਿੰਘ, ਕਿਰਪਾ ਸਿੰਘ, ਖਜਾਨ ਸਿੰਘ, ਗੁਰਬਖਸ਼ੀਸ਼ ਸਿੰਘ, ਜਵਾਹਰ ਸਿੰਘ, ਟਹਿਲ ਸਿੰਘ, ਦੇਵਾ ਸਿੰਘ, ਦਾਨ ਸਿੰਘ, ਬੁੱਢਾ ਸਿੰਘ, ਬਸ਼ੀਰ ਸਿੰਘ, ਮੋਹਰ ਸਿੰਘ, ਮਦਨ ਸਿੰਘ, ਮੁਕੰਦ ਸਿੰਘ, ਮੁਕੰਦ ਸਿੰਘ ਦੂਜਾ, ਮੋਹਕਮ ਸਿੰਘ, ਭਾਗ ਸਿੰਘ, ਰਾਮ ਸਿੰਘ, ਵੀਰ ਸਿੰਘ, ਲਾਲ ਸਿੰਘ ਤੇ ਭਾਈ ਬਚਿੱਤਰ ਸਿੰਘ। ਸੂਰਮੇ ਬੈਠੇ ਹੋਏ ਨੇ। ਮਹਾਰਾਜ, ਕਿਸ ਨੂੰ ਭੇਜਿਆ ਜਾਵੇ? ਸਤਿਗੁਰੂ ਕਹਿੰਦੇ, ਇਹਨਾਂ ਚੋਂ ਕੋਈ ਨਹੀਂ ਜਾਵੇਗਾ। ਮਹਾਰਾਜ, ਸੈਦ ਖਾਨ ਆ ਗਿਆ, ਹੁਣ ਡਟਣਾ ਕਿਹਨੇ ਸਾਹਮਣੇ? ਤੁਸੀਂ ਕਹਿੰਦੇ ਕੋਈ ਨਹੀਂ ਜਾਵੇਗਾ। ਪਾਤਸ਼ਾਹ ਕਹਿੰਦੇ, ਮਗਰ ਬੈਠਾ ਸਯਾਦ ਬੇਗ, ਕਦੀ ਇਹ ਵੀ ਚੜ੍ਹਾਈ ਕਰਕੇ ਆਇਆ ਸੀ। ਪਾਤਸ਼ਾਹ ਇਹਨੂੰ ਨੈਣਾਂ ਦੇ ਤੀਰ ਨਾਲ ਕੀਲ ਲਿਆ ਸੀ ਤੇ ਕਦੇ ਬੀਬੀ ਨਸੀਰਾਂ ਨੇ ਵੀ ਅਰਦਾਸ ਕੀਤੀ ਸੀ, ਪਾਤਸ਼ਾਹ, ਮੇਰੇ ਵੀਰ ਨੂੰ ਸ਼ਸਤਰ ਨਾਲ ਨਹੀਂ, ਇਹਨੂੰ ਨੈਣਾਂ ਦੇ ਤੀਰ ਨਾਲ ਮਾਰ ਦਿਓ। ਇਹ ਸੈਦ ਖਾਂ ਬੀਬੀ ਨਸੀਰਾਂ ਦਾ ਭਰਾ ਏ।
ਇਤਿਹਾਸ ਸਮਾਂ ਮੰਗਿਆ ਕਰਦਾ ਏ, ਪਰ ਸਮਾਂ ਬੜਾ ਕੀਮਤੀ ਹੈ। ਆਓ, ਪਾਤਸ਼ਾਹ ਨੇ ਸਿਆਦ ਬੇਗ ਨੂੰ ਭੇਜਿਆ। ਸੈਦ ਖਾਨ ਨੇ ਆਖਿਆ, ਜੇ ਤੇਰਾ ਗੁਰੂ ਸੂਰਮਾ ਹੁੰਦਾ ਸਿਆਦ ਬੇਗ, ਮੇਰੇ ਨਾਲ ਇਕੱਲਾ ਹੀ ਆ ਕੇ ਦੋ ਹੱਥ ਕਰਦਾ। ਪਾਤਸ਼ਾਹ ਨੇ ਆਖਿਆ, ਸਾਡਾ ਘੋੜਾ ਤਿਆਰ ਕਰੋ। ਸ਼ਰਧਾਲੂ ਕਹਿੰਦਾ ਏ, ਅਸੀਂ ਸ਼ਰਧਾ ਰੱਖੀ ਹੈ ਵੀ ਸਾਡੇ ਸਾਹਮਣੇ ਗੁਰੂ ਗੋਬਿੰਦ ਸਿੰਘ ਆਪ ਆਵੇ। ਤੇ ਪਾਤਸ਼ਾਹ ਕਹਿੰਦੇ, ਜੇ ਸ਼ਰਧਾਲੂ ਦੀ ਸ਼ਰਧਾ ਨਾ ਪੂਰੀ ਕੀਤੀ ਤੇ ਕੀ ਸੋਚੇਗਾ, ਗੁਰੂ ਨਾਨਕ ਦੇ ਦਰਬਾਰ ਚੋਂ ਖਾਲੀ ਮੁੜ ਗਿਆ। ਸਤਿਗੁਰੂ ਦਾ ਘੋੜਾ ਤਿਆਰ ਹੋ ਗਿਆ। ਪਾਤਸ਼ਾਹ ਆ ਗਏ ਘੋੜੇ ਦੇ ਕੋਲ, ਰੱਖਿਆ ਰਕਾਬ 'ਚ ਪੈਰ, ਫੜੀਆਂ ਲਗਾਮਾਂ, ਮਾਰਿਆ ਪਲਾਕੀ ਮਾਰ ਕੇ ਪੋਲੇ ਜਿਹੇ ਹੋ ਗਏ ਘੋੜੇ ਦੇ ਸਵਾਰ, ਕੀਤਾ ਅਕਾਲ ਪੁਰਖ ਨੂੰ ਯਾਦ। ਪਾਤਸ਼ਾਹ ਕਹਿੰਦੇ, ਦੁਕਾਲੰ ਪਰਨਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਸਤਿਗੁਰੂ ਨੇ ਆਪਣੇ ਪੀਰ ਨੂੰ ਧਿਆਇਆ। ਉਹ ਕਹਿੰਦੇ, ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ, ਸਾਹਿਬ ਸਰੋਈ ਸਹਿਤੀ ਯੈ ਮਾਰੇ ਪੀਰ। ਛੱਡ ਕੇ ਸਤਿ ਸ਼੍ਰੀ ਅਕਾਲ ਦਾ ਜੈਕਾਰਾ, ਲਾ ਕੇ ਨਗਾਰੇ ਦੇ ਚੋਟਾਂ, ਸੈਦ ਖਾਂ ਦੀ ਸ਼ਰਧਾ ਕਿਵੇਂ ਪੂਰੀ ਕਰਦੇ ਨੇ। ਉਸ ਵੇਲੇ ਦਾ ਵੇਰਵਾ ਮਨਵੀਰ ਸਿੰਘ ਬੀਏ ਪਹੁਵਿੰਡ ਦਾ ਢਾਡੀ ਥਾਣਾ ਸ਼ਬਦਾਂ ਵਿੱਚ ਹੈ।
ਘੋੜਾ ਛੇੜ ਕੇ ਹੋ ਹੋਏ ਤਾਰਨ ਵਾਰੀਆਂ, ਤਾਰਨ ਤਾਰੀਆਂ, ਮੈਂ ਬਲਿਹਾਰੀਆਂ ਜੀ ਸਤਿਗੁਰ ਆਪਣੇ। ਘੋੜਾ ਛੇੜ ਕੇ ਸ੍ਰੀ ਦਸ਼ਮੇਸ਼ ਜੀ। ਗਏ ਚੀਰ ਕੇ ਦਲਾਂ ਨੂੰ ਲੰਘ, ਸਾਵੇਂ ਆ ਜਰਨੈਲ ਦੇ ਆਖਦੇ। ਸਾਵੇਂ ਆ ਜਰਨੈਲ ਦੇ ਆਖਦੇ, ਚਾਹੁੰਦਾ ਸਾਥੋਂ ਮੰਗ। ਦਿੱਲੀ ਚੁੱਕੀ ਸੀ ਤੂੰ ਕਸਮ ਕੁਰਾਨ ਦੀ। ਦਿੱਲੀ ਚੁੱਕੀ ਸੀ ਤੂੰ ਕਸਮ ਕੁਰਾਨ ਦੀ, ਨਾਲ ਗੁਰਾਂ ਦੇ ਕਰਾਂਗਾ ਜੰਗ। ਸਾਡੇ ਆ ਬਈ ਹੋ ਹੋਏ ਜਰਨੈਲਾ ਸਾਹਮਣੇ, ਨਿੱਤ ਦੀ ਮੁਕਾ ਦਈਏ ਕੰਗ। ਸਾਡੇ ਆ ਜਰਨੈਲਾ ਸਾਹਮਣੇ, ਆ ਜਰਨੈਲਾ ਸਾਹਮਣੇ, ਨਿੱਤ ਦੀ ਮੁਕਾ ਦਈਏ ਕੰਗ। ਵਾਰ ਆਖਰੀ ਕਰਾਂਗੇ ਤੁਧ ਤੇ, ਵਾਰ ਆਖਰੀ ਕਰਾਂਗੇ ਤੁਧ ਤੇ, ਕਰ ਲੈ ਤੂੰ ਵਾਰ ਨਸੰਗ। ਪੈਰਾਂ ਹੇਠ ਜਰਨੈਲੀ ਤੇਰੀ ਰੋਲ ਕੇ, ਪੈਰਾਂ ਹੇਠ ਜਰਨੈਲੀ ਤੇਰੀ ਰੋਲ ਕੇ, ਤੈਨੂੰ ਚਾੜ੍ਹੀਏ ਫਕੀਰੀ ਵਾਲਾ ਰੰਗ। ਤੈਨੂੰ ਖਬਰ ਹੋਵੇ ਤੀਨ ਲੋਕ ਦੀ, ਖਬਰ ਹੋਵੇ ਤੀਨ ਲੋਕ ਦੀ, ਗੰਦੇ ਨਾਲੇ ਤੋਂ ਬਣਾ ਦਈਏ ਗੰਗ। ਯਾਦ ਰਹਿੰਦੀਆਂ ਰਹਿੰਦੀਆਂ ਗੁਰੂ ਜੀ ਤੇਰੀਆਂ, ਹਾਂ ਜੀ ਹਾਂ ਵਾਰਾਂ ਤੁਰੀਆਂ ਜਾ ਹੋ।
ਸਾਰੀ ਸੰਗਤ ਕਹਿ ਦਿਓ ਜੀ, ਸਤਿਨਾਮ ਸ਼੍ਰੀ ਵਾਹਿਗੁਰੂ। ਇਤਨੀ ਸੇਵਾ ਪ੍ਰਵਾਨ ਕਰਿਓ। ਤੁਸੀਂ ਧੰਨ ਹੋ ਭਾਈ, ਚੌਂਕੜੇ ਲਾ ਕੇ ਜਦੋਂ ਬੈਠ ਜਾਂਦੇ ਜੇ ਫਿਰ ਉੱਠਦੇ ਨਹੀਂ। ਨਾ ਤੇ ਤੁਹਾਡਾ ਦਿਲ ਉੱਠਣ ਨੂੰ ਕਰਦਾ ਤੇ ਨਾ ਸਾਡਾ ਹੀ ਫਿਰ ਸਟੇਜ ਤੋਂ ਹਟਣ ਨੂੰ ਕਰਦਾ। ਜਦੋਂ ਐਨਰਜੀ ਮਿਲਦੀ ਹੋਵੇ ਨਾ ਗਾੜੀਓਂ, ਸਰੋਤਾ ਸੁਣਦਾ ਹੋਵੇ ਤੇ ਬੁਲਾਰਾ ਕਦੀ ਥੱਕਦਾ ਨਹੀਂ, ਭਾਵੇਂ 2.5 ਘੰਟੇ ਸਟੇਜ ਤੇ ਬੋਲੀ ਜਾਵੇ। ਤੁਹਾਡਾ ਪਿਆਰ ਸਾਰਿਆਂ ਦਾ ਪਹੁੰਚ ਗਿਆ ਹੈ। ਸਮਾਂ ਬੜਾ ਕੀਮਤੀ ਹੈ। ਮੈਂ ਸਭ ਦਾ ਸਮੁੱਚਾ ਧੰਨਵਾਦ ਕਰਦਾ। ਸਤਿਕਾਰਯੋਗ ਸਰਦਾਰ ਗੁਰਦੇਵ ਸਿੰਘ ਜੀ ਕਲਾਰ, ਜੋ ਕਾਲੇ ਸੰਘਿਆਂ ਤੋਂ, ਕਪੂਰਥਲੇ ਦੀ ਧਰਤੀ ਤੋਂ ਪਹੁੰਚੇ ਨੇ, ਸਮੁੱਚਾ ਜਥਾ ਲੈ ਕੇ ਪਹੁੰਚੇ ਨੇ। ਗੁਰੂ ਗ੍ਰੰਥ ਮਾਨਿਓ ਸੇਵਾ ਸੁਸਾਇਟੀ ਕੁਲਾਰ ਜਲੰਧਰ, ਉਹਨਾਂ ਵੱਲੋਂ 500 ਰੁਪਈਆ ਢਾਡੀ ਜਥੇ ਨੂੰ ਭੇਜਿਆ ਗਿਆ ਹੈ। ਸਰਦਾਰ ਦਰਸ਼ਨ ਸਿੰਘ ਜੀ ਵਪਾਰੀ, ਉਹਨਾਂ ਵੱਲੋਂ 500 ਰੁਪਈਆ ਭੇਜਿਆ ਗਿਆ। ਸਭ ਵੱਲੋਂ ਬੇਅੰਤ ਪਿਆਰ ਭੇਜਿਆ ਗਿਆ ਭਾਈ। ਆਓ ਇੱਕ ਅਖੀਰ ਤੇ ਬੇਨਤੀ, ਆਪਾਂ ਭਾਈ ਤਾਰੂ ਸਿੰਘ ਦੇ ਸਥਾਨ ਤੇ ਜੁੜ ਬੈਠੇ ਤੇ ਭਾਈ ਤਾਰੂ ਸਿੰਘ ਜੀ ਕਿਸਾਨ ਸਨ। ਭਾਈ ਤਾਰੂ ਸਿੰਘ ਜੀ ਦੇ ਪਿਤਾ ਜੀ ਵੀ ਕਿਸਾਨ ਸਨ, ਤਾਈਓ ਤੇ ਭਾਈ ਤਾਰੂ ਸਿੰਘ ਜੀ ਨੇ ਕਿਸਾਨੀ ਕੀਤੀ। ਆਪਾਂ ਅੱਜ ਕਿਸਾਨਾਂ ਦਾ ਸਾਥ ਦਈਏ। ਯੂਨਿਟੀ is the strength, ਏਕਤਾ ਵਿੱਚ ਬਲ ਹੋਇਆ ਕਰਦਾ ਹੈ, ਸਾਨੂੰ ਸਾਥ ਦੇਣਾ ਚਾਹੀਦਾ ਹੈ। ਅਸੀਂ ਇੱਕ ਝੰਡੇ ਥੱਲੇ ਇਕੱਠੇ ਹੋਈਏ, ਕਿਸੇ ਦੇ ਹੱਥ ਵਾਗਡੋਰ ਨਾ ਦਿਓ, ਆਪਣੇ ਪੈਰਾਂ ਤੇ ਖੁਦ ਜਮਾਓ ਤੇ ਗੁਰੂ ਕਿਰਪਾ ਕਰੇਗਾ। ਕਿਸਾਨ ਸੰਘਰਸ਼ ਕਮੇਟੀ ਵੱਲੋਂ ਬੇਅੰਤ ਪਿਆਰ ਭੇਜਿਆ ਗਿਆ ਹੈ। ਮੈਂ ਇਹ ਬੇਨਤੀ ਕਰਨੀ ਚਾਹੁੰਦਾ, ਭਾਈ ਤਾਰੂ ਸਿੰਘ ਜੀ ਦੀ ਕਿਸਾਨੀ ਨੂੰ ਵੀ ਯਾਦ ਰੱਖਣਾ, ਜਿੱਥੇ ਤੁਸੀਂ ਉਹਨਾਂ ਦੀ ਬਹਾਦਰੀ ਸ਼ਹਾਦਤ ਨੂੰ ਯਾਦ ਰੱਖਦੇ ਹੋ। ਧੰਨਵਾਦ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਰੋਮ ਰੋਮ ਕਰਕੇ ਧੰਨਵਾਦ। ਮੇਰੇ ਸਾਥੀ ਪੂਜਿਆ ਪਿਤਾ ਉਸਤਾਦ ਗਿਆਨੀ ਮਿਲਖਾ ਸਿੰਘ ਮੌਜੀ ਸਾਹਿਬ ਦੇ ਸੁਪੁੱਤਰ ਭਾਈ ਪ੍ਰਭਜੋਤ ਸਿੰਘ ਜੀ ਬੀਏ ਸਰਹਾਲੀ ਕਲਾਂ, ਸਰੰਗੀ ਮਾਸਟਰ ਭਾਈ ਗੁਰਸਾਹਿਬ ਸਿੰਘ ਜੀ ਬੀਏ ਪਿੰਡ ਮਾੜੀ ਨੌਬਾਦ ਅਲਗੋਂ ਕੋਠੀ, ਢਾਡੀ ਭਾਈ ਸੁਖਿੰਦਰ ਸਿੰਘ ਜੀ ਬੀਏ ਸਰਹਾਲੀ ਕਲਾਂ, ਦਾਸ ਢਾਡੀ ਮਨਵੀਰ ਸਿੰਘ ਬੀਏ, ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਪਾਵਨ ਜਨਮ ਸਥਾਨ ਨਗਰ ਪੋਹਵਿੰਡ ਤੋਂ। ਗੁਰੂ ਕੀ ਸੰਗਤ ਅਰਦਾਸ ਕਰਿਓ। ਹੁਣ ਸਾਰੇ ਸਿੰਘ ਐਮਏ ਵਿੱਚ ਐਡਮਿਸ਼ਨ ਕਰਾ ਚੁੱਕੇ ਨੇ। ਤੁਹਾਡੀ ਅਸੀਸ ਚਾਹੀਦੀ, ਅਸੀਂ ਦੁਨਿਆਵੀ ਵਿੱਦਿਆ ਵੀ ਪੜ੍ਹੀਏ ਤੇ ਪਰਮਾਰਥ ਦੀ ਵਿੱਦਿਆ ਨੂੰ ਵੀ ਹਾਸਲ ਕਰਨ ਦਾ ਯਤਨ ਕਰੀਏ। ਸਭ ਦਾ ਧੰਨਵਾਦ ਹੈ। ਸਤਿਕਾਰਯੋਗ ਹੈੱਡ ਪ੍ਰਚਾਰਕ ਭਾਈ ਜਗਦੇਵ ਸਿੰਘ ਜੀ ਔਰ ਸ਼ੂਰ ਸਾਹਿਬ ਜੀ, ਗਿਆਨੀ ਗੁਰਬਚਨ ਸਿੰਘ ਜੀ, ਭਾਈ ਗੁਰਲਾਲ ਸਿੰਘ ਜੀ, ਭਾਈ ਹੀਰਾ ਸਿੰਘ ਜੀ ਮਨਿਆਲਾ, ਸਤਿਕਾਰਯੋਗ ਭਾਈ ਅਜੈਬ ਸਿੰਘ ਜੀ ਅਭਿਆਸੀ ਅਤੇ ਮੇਰੇ ਸਤਿਕਾਰਯੋਗ ਡਾਕਟਰ ਇੰਦਰਜੀਤ ਸਿੰਘ ਜੀ ਗੋਗੋਆਣੀ ਸਾਹਿਬ, ਉਹਨਾਂ ਸਭ ਦਾ ਧੰਨਵਾਦ। ਗੁਰੂ ਗ੍ਰੰਥ ਸਾਹਿਬ ਦਾ ਰੋਮ ਰੋਮ ਕਰਕੇ ਧੰਨਵਾਦ। ਭੁੱਲਾਂ ਮੇਰੀਆਂ ਮੇਰੀ ਝੋਲੀ, ਇਤਿਹਾਸ ਗੁਰੂ ਦਾ ਆਪਣੇ ਹਿਰਦੇ 'ਚ ਵਸਾਇਓ। ਮੈਂ ਮੁਆਫੀ ਚਾਹਾਂਗਾ, ਅਰਦਾਸਾਂ ਦਾ ਸਮਾਂ ਨਹੀਂ, ਸਮੁੱਚਾ ਕਰ ਦਈਏ, ਸਭ ਦਾ ਹੀ ਭਲਾ ਹੋ ਜਾਵੇਗਾ। ਆਖੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੁਲਾਓ ਫਤਿਹ ਤੇ ਬਖਸ਼ੋ ਅਸੀਸ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।